ਗੁਰਮੁਖ ਪਿਆਰਿਓ, ਦੋ ਵਾਰ ਕੜਾਹ ਪ੍ਰਸ਼ਾਦਿ ਤੇ ਲੰਗਰ ਚੋਂ ਰੋਟੀ ਦੋ ਵਾਰ ਮੰਗਣ ਵਾਲੇ ਨਾਲ ਕੀ ਹੁੰਦਾ ਹੈ, ਜੋ ਸੰਕੇਤ ਮਿਲਦੇ ਨੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਸੋ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਾਧ ਸੰਗਤ, Mera SatGuru Nanak channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਾਧ ਸੰਗਤ, ਹੋਰ ਨਵੀਆਂ ਵੀਡੀਓ ਵੇਖਣ ਦੇ ਲਈ ਚੈਨਲ ਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਸੋ ਸਭ ਤੋਂ ਪਹਿਲਾਂ ਤੇ ਸਾਧ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਲੰਗਰ ਆਪਾਂ ਛਕਦੇ ਹਾਂ, ਜਿਹੜਾ ਲੰਗਰ ਸੰਗਤ ਵਾਸਤੇ ਤਿਆਰ ਹੁੰਦਾ ਹੈ ਉਹ ਆਪਾਂ ਸਾਰੇ ਹੀ ਜਾਣਦੇ ਹਾਂ ਤੇ ਆਪਾਂ ਸਾਰੇ ਛਕਦੇ ਹਾਂ। ਪਰ ਕੁਝ ਲੋਕਾਂ ਦੇ ਵੱਲੋਂ ਵਹਿਮ ਭਰਮ ਜਿਹੜੇ ਨੇ ਬਣਾ ਦਿੱਤੇ ਗਏ, ਉਹਨਾਂ ਵਹਿਮਾਂ ਨੂੰ ਜਿਹੜਾ ਹੈ ਅਸੀਂ ਸਾਰੇ ਵੇਖਦੇ ਹਾਂ ਤੇ ਉਹਨਾਂ ਵਹਿਮਾਂ ਦੇ ਵਿੱਚ ਅਸੀਂ ਜੀਂਦੇ ਹਾਂ। ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਜਿਹੜਾ ਹੈ ਜ਼ਰੂਰ ਦਿਵਾਵਾਂ। ਸਾਧ ਸੰਗਤ, ਜਿਹੜੇ ਵਹਿਮ ਨੇ ਸਾਡੇ ਉਹ ਕੀ ਨੇ? ਤੇ ਗੁਰਮੁਖ ਪਿਆਰਿਓ, ਉਹ ਵਹਿਮ ਜਿਹੜੇ ਸਾਡੇ ਨੇ ਉਹ ਇਸ ਪ੍ਰਕਾਰ ਨੇ। ਕੋਈ ਕਹਿੰਦਾ ਜੀ ਲੰਗਰ ਦੇ ਵਿੱਚ ਅੱਧੀ ਰੋਟੀ ਨਾ ਮੰਗੋ, ਚਲੋ ਉਹ ਗੱਲ ਵੱਖਰੀ ਹੈ ਵੀ ਸੰਗਤ ਜ਼ਿਆਦਾ ਹੁੰਦੀ ਹੈ, ਸੇਵਾਦਾਰ ਕਿੱਥੋਂ ਅੱਧੀ ਅੱਧੀ ਕਰਕੇ ਦੇਣਗੇ। ਦੂਜੀ ਗੱਲ ਕਹਿੰਦੇ ਜੀ ਲੰਗਰ ਦੇ ਵਿੱਚ ਇੱਕੋ ਵਾਰੀ ਪ੍ਰਸ਼ਾਦਾ ਜਿਹੜਾ ਹੈ ਲਓ, ਦੁਬਾਰੇ ਨਾ ਲਓ ਜੀ। ਇਹ ਵਹਿਮ ਭਰਮ ਕਿਹਨੇ ਜੋੜਤੇ? ਪ੍ਰਸ਼ਾਦਾ ਜਿਹੜਾ ਤਿਆਰ ਹੋਇਆ ਲੰਗਰ ਦੇ ਵਿੱਚ ਸਾਧ ਸੰਗਤ, ਉਹ ਤਾਂ ਛਕਣ ਵਾਸਤੇ ਤਿਆਰ ਹੋਇਆ, ਚਾਹੇ ਤੁਸੀਂ ਦੋ ਵਾਰੀ ਮੰਗੋ, ਤਿੰਨ ਵਾਰੀ ਮੰਗੋ, ਪ੍ਰੇਮ ਨਾਲ ਛਕਾਉਣ ਵਾਲੇ ਹੋਣ ਤੇ ਪ੍ਰੇਮ ਨਾਲ ਛਕਣ ਵਾਲੇ ਹੋਣ। ਇਹ ਨਾ ਹੋਵੇ ਜੇ ਜੇ ਸੇਵਾਦਾਰ ਵਰਤਾਉਣ ਵਾਲਾ ਲੇਟ ਹੋ ਗਿਆ, ਅੰਦਰੋਂ ਪਾਉਣ ਗਿਆ ਤੇ ਅਸੀਂ ਜਿਹੜਾ ਥਾਲਾਂ ਦੀਆਂ ਉਹ ਟੱਲੀਆਂ ਬਣਾ ਦਈਏ, ਇਹ ਚੀਜ਼ ਨਾ ਹੋਵੇ। ਪ੍ਰੇਮ ਨਾਲ ਛਕੀਏ, ਭਾਵਨਾ ਨਾਲ, ਛਕਾਉਣ ਵਾਲਿਆਂ ਵਿੱਚ ਭਾਵਨਾ ਹੋਵੇ। ਇਹ ਨਾ ਹੋਵੇ ਕਿ ਪਹਿਲਾਂ ਹੀ ਆਪਾਂ ਜਾਂਦੇ ਨੂੰ ਆ ਕੇ ਪੰਜ ਸੱਤ ਪ੍ਰਸ਼ਾਦੇ ਦੇ ਦਈਏ। ਮੈਂ ਦੇਖਿਆ ਨਾ ਕਈ ਸਾਡੇ ਜਿਹੜੇ ਵਰਤਾਉਂਦੇ ਨੇ ਲੰਗਰ, ਉਹ ਇੱਦਾਂ ਕਰਦੇ ਜ਼ਰੂਰ ਨੇ, ਤੇ ਫੇਰ ਮੰਗੇਗਾ ਹੁਣੀ ਲੈ ਲਾ ਤੂੰ ਪੰਜ ਸੱਤ ਪ੍ਰਸ਼ਾਦੇ। ਨਹੀਂ ਪਿਆਰਿਓ, ਪ੍ਰਸ਼ਾਦਾ ਛਕਾਉਣਾ ਤੇ ਪ੍ਰੇਮ ਨਾਲ ਛਕਾਈਏ, ਛਕਣ ਵਾਲੇ ਦੇ ਵਿੱਚ ਵੀ ਪ੍ਰੇਮ ਹੋਵੇ, ਕਿਉਂਕਿ ਗੁਰੂ ਨੇ ਤੇ ਸਾਨੂੰ ਪ੍ਰੇਮ ਛਕਾ ਪ੍ਰੇਮ ਦੱਸਿਆ। ਸਤਿਗੁਰ ਕਹਿੰਦੇ ਨੇ ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਤੇ ਮੈਂ ਇੱਕ ਬੇਨਤੀ ਕਰਾਂ ਵੀ ਜੇ ਭਾਈ ਕਨ੍ਹਈਆ ਜੀ ਜੰਗ ਦੇ ਮੈਦਾਨ ਵਿੱਚ ਇੱਦਾਂ ਕਰਨ ਲੱਗਦੇ, ਫੇਰ ਤਾਂ ਉਹਨਾਂ ਨੇ ਛਕਾ ਲਿਆ ਸੀ ਜਲ ਸਾਰਿਆਂ ਨੂੰ, ਫੇਰ ਤਾਂ ਉਹਨਾਂ ਨੇ ਲੈ ਲਈ ਸੀ ਸਾਬਾਸ਼ ਸੱਚੇ ਪਾਤਸ਼ਾਹ ਕੋਲੋਂ। ਨਹੀਂ ਪਿਆਰਿਓ, ਉਹਨਾਂ ਨੇ ਸਾਰਿਆਂ ਨੂੰ ਜਲ ਛਕਾਇਆ, ਚਾਹੇ ਕੋਈ ਵੈਰੀ ਸੀ ਚਾਹੇ ਕੋਈ ਆਪਣਾ ਸੀ, ਉਹਨਾਂ ਨੇ ਜਲ ਛਕਾਇਆ ਵਾਰੀ ਦੇ ਨਾਲ ਸਾਰਿਆਂ ਨੂੰ। ਐਵੇਂ ਜਿੱਥੇ ਜਿੱਥੇ ਗਏ, ਜਿੱਥੇ ਜਿੱਥੇ ਕੋਈ ਸਾਹ ਲੈ ਰਿਹਾ ਸੀ, ਕੋਈ ਜਲ ਮੰਗ ਰਿਹਾ ਸੀ, ਜਿਹਨੂੰ ਲੋੜ ਸੀ, ਉਹਨਾਂ ਨੇ ਬਿਨਾਂ ਕਿਸੇ ਭੇਦ ਭਾਵ ਦੇ ਸਾਰਿਆਂ ਨੂੰ ਜਲ ਛਕਾਇਆ ਤੇ ਮਿਲ ਕੇ ਸਾਰਿਆਂ ਨੇ ਸੱਚੇ ਪਾਤਸ਼ਾਹ ਨੂੰ ਸ਼ਿਕਾਇਤ ਲਗਾਈ। ਤੇ ਭਾਈ ਕਨ੍ਹਈਆ ਜੀ ਜਦੋਂ ਆਏ ਨਾ, ਤੇ ਮਹਾਰਾਜ ਨੇ ਪੁੱਛਿਆ ਕਿ ਭਾਈ ਇਹ ਕਹਿੰਦੇ ਨੇ ਤੁਸੀਂ ਜਲ ਛਕਾਉਂਦੇ ਹੋ ਮੁਗਲਾਂ ਨੂੰ ਵੀ, ਇਹ ਕਿਉਂ? ਤੇ ਭਾਈ ਕਨ੍ਹਈਆ ਜੀ ਨੇ ਬਹੁਤ ਖੂਬਸੂਰਤ ਜਵਾਬ ਦਿੱਤਾ, ਕਹਿੰਦੇ ਸਤਿਗੁਰੂ ਇਹ ਦੁਸ਼ਮਣਾਂ ਨਾਲ ਲੜਦੇ ਨੇ, ਦੁਸ਼ਮਣਾਂ ਨੂੰ ਮਾਰਦੇ ਨੇ, ਪਰ ਮੈਂ ਉਹਨਾਂ ਨੂੰ ਪਾਣੀ ਪਿਆ ਕੇ ਉਹਨਾਂ ਦੇ ਅੰਦਰੋਂ ਨਫ਼ਰਤ ਖਤਮ ਕਰ ਰਿਹਾ, ਦੁਸ਼ਮਣੀ ਨੂੰ ਮਾਰ ਰਿਹਾ। ਸਤਿਗੁਰੂ ਇਹ ਤਾਂ ਤੁਹਾਡਾ ਹੀ ਉਪਦੇਸ਼ ਹੈ ਨਾ ਕਿ ਜਿਹੜਾ ਮੈਂ ਕਮਾ ਰਿਹਾ ਹਾਂ। ਸੱਚੇ ਪਾਤਸ਼ਾਹ ਨੇ ਫਿਰ ਮਰਹਮ ਪੱਟੀ ਵੀ ਦਿੱਤੀ, ਕਹਿੰਦੇ ਜਾ ਭਾਈ, ਕਹਿੰਦੇ ਜਲ ਵੀ ਛਕਾਇਆ ਕਰ ਤੇ ਮਰਹਮ ਪੱਟੀ ਵੀ ਕਰਿਆ ਕਰ। ਜਿਹੜੀ ਮਸ਼ਕ ਦੇ ਨਾਲ ਉਹਨਾਂ ਨੇ ਜਲ ਛਕਾਇਆ ਉਹ ਅੱਜ ਵੀ ਅਨੰਦਪੁਰ ਸਾਹਿਬ ਦੇ ਵਿੱਚ ਮੌਜੂਦ ਹੈ। ਸਾਧ ਸੰਗਤ, ਮੈਂ ਕਦੇ ਉਸ ਸਥਾਨ ਦੇ ਦਰਸ਼ਨ ਨਹੀਂ ਕੀਤੇ, ਸੁਣਿਆ ਹੀ ਆ। ਜੇ ਮੈਂ ਭੁੱਲਦਾ ਨਹੀਂ ਤਾਂ ਅਨੰਦਪੁਰ ਸਾਹਿਬ ਤੋਂ ਅੱਗੇ ਜਾ ਕੇ ਉਸ ਮਸ਼ਕ ਦੇ ਜਿਹੜੇ ਦੀਦਾਰ ਨੇ ਉਹ ਜ਼ਰੂਰ ਹੁੰਦੇ ਨੇ। ਚਲੋ ਕਦੇ ਗਏ ਤਾਂ ਜ਼ਰੂਰ ਤੁਸੀਂ ਵੀ ਦੀਦਾਰ ਕਰਿਓ। ਮੇਰੇ ਕਹਿਣ ਤੋਂ ਭਾਵ ਕਿ ਸਾਧ ਸੰਗਤ ਛਕਣ ਵਾਲੇ ਦੇ ਵਿੱਚ ਪ੍ਰੇਮ ਹੋਵੇ। ਭਾਈ ਕਨ੍ਹਈਆ ਜੀ ਨੇ ਜਿਨ੍ਹਾਂ ਨੂੰ ਜਲ ਛਕਾਇਆ ਉਹਨਾਂ ਦੇ ਮਨ ਵਿੱਚ ਪ੍ਰੇਮ ਬਣ ਜਾਂਦਾ ਸੀ ਵੀ ਵਾਹ, ਧੰਨ ਨੇ ਗੁਰੂ ਕੇ ਸਿੱਖ ਜਿਨ੍ਹਾਂ ਨੇ ਸਾਨੂੰ ਲੰਗਰ ਛਕਾਤਾ, ਸਾਨੂੰ ਜਲ ਛਕਾਤਾ, ਤੇ ਉਹਨਾਂ ਦੇ ਅੰਦਰੋਂ ਦੁਸ਼ਮਣੀ ਮਰ ਗਈ। ਮੁੜ ਕੇ ਕਹਿੰਦੇ ਤਲਵਾਰ ਦੇ ਮੁੱਠੇ ਨੂੰ ਹੱਥ ਨਹੀਂ ਸੀ ਪੈਂਦਾ ਵੀ ਮੈਂ ਸਿੱਖਾਂ ਨੂੰ ਮਾਰਾਂ, ਅੰਦਰੋਂ ਜ਼ਮੀਰ ਨਹੀਂ ਸੀ ਮੰਨਦਾ। ਸਾਧ ਸੰਗਤ, ਇਹ ਹੁੰਦੀ ਹੈ ਅਸਲੀ ਕਲਾ। ਪ੍ਰਸ਼ਾਦਾ ਛਕਾਓ, ਜਿੱਥੇ ਲੋੜ ਹੈ ਉੱਥੇ ਛਕਾਓ, ਐਵੇਂ ਨਾ ਥੁੰਨੀ ਜਾਇਆ ਕਰੋ। ਐਵੇਂ ਦੋ ਚਾਰ ਬੰਦੇ ਅਮੀਰ ਜਿਹੜੇ ਨੇ ਮਿਲ ਕੇ ਲੰਗਰ ਲਾ ਲੈਂਦੇ ਨੇ ਤੇ ਉਹ ਆਪਦੇ ਨਾਲ ਦੇ ਨੂੰ ਛਕਾਈ ਜਾਂਦੇ ਨੇ, ਉੱਥੇ ਲੋੜਵੰਦਾਂ ਨੂੰ ਬਾਹਰੇ ਬਿਠਾ ਰੱਖਿਆ ਹੁੰਦਾ, ਖੜ੍ਹ ਜਾ ਤੇਰੀ ਜਾਨ ਨਿਕਲਦੀ ਹੈ, ਇੱਦਾਂ ਦੇ ਸ਼ਬਦ ਬੋਲੇ ਜਾਂਦੇ ਆ। ਉਹਨੂੰ ਆਪਾਂ ਲੰਗਰ ਨਹੀਂ ਕਹਿ ਸਕਦੇ। ਲੰਗਰ ਹੁੰਦਾ ਇੱਕ ਸਮਾਨ, ਜਿੱਥੇ ਸਾਰੇ ਬਹਿ ਕੇ ਛਕਣ, ਪ੍ਰੇਮ ਨਾਲ ਛਕਾਉਣ ਵਾਲੇ ਵੀ ਛਕਾਉਣ ਤੇ ਛਕਣ ਵਾਲੇ ਵੀ ਛਕਣ, ਤੇ ਸਾਧ ਸੰਗਤ ਜਿੱਥੇ ਗੁਰੂ ਕਾ ਲੰਗਰ ਸਮਝ ਕੇ ਵਰਤਾਇਆ ਜਾਂਦਾ ਹੋਵੇ। ਮੈਂ ਪਿਛਲੇ ਦਿਨੀ ਇੱਕ ਵੀਡੀਓ ਜ਼ਰੂਰ ਵੇਖੀ ਸੀ। ਚਲੋ ਹੁਣ ਲੰਗਰ ਦੀ ਗੱਲ ਚੱਲੀ ਆ, ਮੈਂ ਤਾਂ ਕਰਕੇ ਬੇਨਤੀਆਂ ਕਰ ਰਿਹਾ। ਲੰਗਰ ਦੀ ਗੱਲ ਚੱਲੀ, ਸਾਧ ਸੰਗਤ ਲੰਗਰ ਵਰਤਾਇਆ ਜਾ ਰਿਹਾ, ਉਹ ਲੰਗਰ ਵਰਤਾਇਆ ਜਾ ਰਿਹਾ ਤੇ ਬਹੁਤ ਚੰਗਾ ਲੱਗਿਆ ਮੈਨੂੰ। ਪਰ ਮੈਂ ਜਦੋਂ ਵਿਚਲੀ ਸੱਚਾਈ ਵੇਖੀ, ਮੇਰੇ ਤਾਂ ਰੌਂਗਟੇ ਖੜ੍ਹੇ ਹੋ ਗਏ। ਮੈਂ ਵਿੱਕੀ ਵੇਖਿਆ ਜ਼ਬਰਦਸਤੀ ਧੱਕੇ ਨਾਲ ਬੋਲ ਜੈ ਸ਼੍ਰੀ ਰਾਮ। ਹੁਣ ਜਿਹਨੇ ਪ੍ਰਸ਼ਾਦਾ ਛਕਣਾ ਹੈ, ਲੰਗਰ ਛਕਣਾ ਹੈ ਸਾਧ ਸੰਗਤ, ਉਹਨੂੰ ਆਪਾਂ ਪਹਿਲਾਂ ਮਜਬੂਰ ਕਰ ਰਹੇ ਹਾਂ ਵੀ ਤੂੰ ਕਹਿ ਨਹੀਂ ਫਿਰ ਮੈਂ ਪ੍ਰਸ਼ਾਦਾ ਨਹੀਂ ਦੇਣਾ। ਸਾਧ ਸੰਗਤ, ਉੱਥੇ ਇੱਕ ਮੁਸਲਿਮ ਪਰਿਵਾਰ ਸੀ, ਚਲੋ ਉਹ ਪ੍ਰਸ਼ਾਦਾ ਛਕ, ਉਹਨਾਂ ਨੂੰ ਕਹਿੰਦੇ ਜ਼ਬਰਦਸਤੀ ਕਹੋ, ਉਹ ਕਹਿੰਦੇ ਵੀ ਪ੍ਰਸ਼ਾਦਾ ਛਕਾਉਣਾ ਛਕਾ ਦਿਓ, ਨਹੀਂ ਨਾ ਅਸੀਂ ਕਹਿੰਦੇ ਨਾ ਐ ਨਹੀਂ ਛਕਾਉਣਾ। ਉਹਨਾਂ ਨੂੰ ਪਹਿਲਾਂ ਦੇਤਾ ਤੇ ਉਹਨਾਂ ਦੇ ਹੱਥ ਚੋਂ ਫੜ ਕੇ ਖੋਹ ਲਿਆ। ਮੈਂ ਕਿਹਾ ਵੀ ਇਹ ਲੰਗਰ ਥੋੜ੍ਹਾ ਹੋ ਗਿਆ। ਸਾਧ ਸੰਗਤ, ਕੀ ਅਸੀਂ ਲੰਗਰ ਦਾ ਮਜ਼ਾਕ ਬਣਾ ਰਹੇ ਹਾਂ? ਇੱਦਾਂ ਦੀ ਭਾਵਨਾ ਨਾ ਰੱਖੋ ਸਾਧ ਸੰਗਤ। ਅਸੀਂ ਲੰਗਰ ਲਾਇਆ ਨਾ ਤਾਂ ਸਾਰਿਆਂ ਲਈ ਰੱਖੋ, ਉੱਥੇ ਕਿਸੇ ਤੇ ਕੰਡੀਸ਼ਨ ਨਾ ਲਾਓ ਵੀ ਤੂੰ ਐਂ ਕਹਿ ਜਾਂ ਇਹ ਕਰ ਤੂੰ ਉਹ ਕਰ। ਗੁਰਮੁਖ ਪਿਆਰਿਓ, ਲੰਗਰ ਦਾ ਭਾਵ ਕੀ ਹੈ? ਜੇ ਗੁਰੂ ਨਾਨਕ ਸਾਹਿਬ ਉਹਨਾਂ ਭੁੱਖੇ ਸਾਧੂਆਂ ਨੂੰ ਇੱਦਾਂ ਕੋਈ ਕੰਡੀਸ਼ਨ ਲਾ ਕੇ ਵੀ ਬੋਲੋ ਅਕਾਲ ਪੁਰਖ ਕੀ ਜੈ, ਜਾਂ ਤੁਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ ਜਾਂ ਕੁਝ ਵੀ ਕਰੋ, ਮੈਂ ਤੇ ਫੇਰ ਪ੍ਰਸ਼ਾਦਾ ਛਕਾਊਂ। ਨਹੀਂ ਪਿਆਰਿਓ, ਗੁਰੂ ਨਾਨਕ ਸਾਹਿਬ ਨੇ ਬਿਨਾਂ ਕਿਸੇ ਭੇਦ ਭਾਵ ਦੇ ਉਹਨਾਂ ਭੁੱਖੇ ਸਾਧੂਆਂ ਨੂੰ ਪ੍ਰਸ਼ਾਦਾ ਛਕਾਇਆ। ਜੇ ਉਹ ਕਿਤੇ ਕੋਈ ਕੰਡੀਸ਼ਨ ਲਾਉਂਦੇ ਕਿ ਭੁੱਖੇ ਸਾਧੂ ਉਹਨਾਂ ਤੋਂ ਪ੍ਰਸ਼ਾਦਾ ਛਕ ਲੈਂਦੇ? ਇਸ ਕਰਕੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਸਮਝੀਏ, ਸੱਚੇ ਪਾਤਸ਼ਾਹ ਦੇ ਸਿਧਾਂਤ ਨੂੰ ਸਮਝੀਏ ਸਾਧ ਸੰਗਤ, ਜਿਨ੍ਹਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ।
ਜਿਨ੍ਹਾਂ ਨੇ ਸਾਨੂੰ ਬਹੁਤ ਕੁਝ ਜਿਹੜਾ ਹੈ ਸਿਖਾਇਆ ਹੈ ਪਿਆਰਿਓ, ਬਹੁਤ ਕੁਝ ਦਿੱਤਾ ਸੱਚੇ ਪਾਤਸ਼ਾਹ ਨੇ। ਗੁਰੂ ਨਾਨਕ ਕਾ ਲੰਗਰ ਹੈ ਤਾਂ। ਸੋ ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਕਿ ਜਿੱਥੇ ਆਪਣੀ ਮਨਮਰਜ਼ੀ ਚੱਲ ਰਹੀ ਹੋਵੇ, ਜਿੱਥੇ ਅਸੀਂ ਆਪਣੀ ਚਲਾਈਏ, ਲੰਗਰ ਨੂੰ ਲੰਗਰ ਨਾ ਸਮਝੀਏ, ਉਹਨੂੰ ਲੰਗਰ ਕਹਿਣਾ ਵੀ ਲੰਗਰ ਦੀ ਜਿਹੜੀ ਹੈ ਬੇਇੱਜ਼ਤੀ ਹੋਵੇਗੀ। ਅਸੀਂ ਵੇਖਿਆ ਨਾ ਬਹੁਤ ਥਾਵਾਂ ਤੇ ਆਪਣੀ ਚਲਾਉਂਦੇ ਆ, ਐ ਨਹੀਂ ਹੁੰਦਾ ਜੀ, ਐਂ ਕਰੋ ਜੀ, ਇਹ ਕਰੋ ਜੀ, ਵਾਹ ਕਰੋ ਜੀ। ਸਾਧ ਸੰਗਤ ਬਾਕੀ ਸੰਗਤ ਤੇ ਰੋਹ ਮਾਰੀ ਜਾਣਗੇ। ਜੇ ਕੋਈ ਆਪਣਾ ਆ ਗਿਆ, ਉਹਨੂੰ ਕਹਿਣਗੇ ਚੱਲ ਕੋਈ ਨਹੀਂ, ਤੂੰ ਤਾਂ ਜੋੜੇ ਲਾਉਣ ਨੂੰ ਕਿ ਤੂੰ ਐਈਂ ਪ੍ਰਸ਼ਾਦਾ ਛਕ ਲੈ, ਤੈਨੂੰ ਸਿਰ ਢੱਕਣ ਨੂੰ ਵੀ ਕੋਈ। ਉੱਥੇ ਮਰਜ਼ਾਦਾ ਦੀਆਂ ਫਿਰ ਧੱਜੀਆਂ ਉਡਾ ਦਿੱਤੀਆਂ ਜਾਂਦੀਆਂ ਨੇ ਸ਼ਰੇਆਮ। ਗੁਰੂ ਕੇ ਦਰਬਾਰ ਵਿੱਚ ਜੇ ਕੋਈ ਆ ਜਾਏ ਸਾਧ ਸੰਗਤ, ਕੋਈ ਲੀਡਰ ਆ ਜਾਏ, ਕੁਝ ਵੀ ਆ ਜਾਏ, ਉਹਨੂੰ ਜਰਾਬਾਂ ਉਤਾਰਨ ਨੂੰ ਨਹੀਂ ਕਹੀਆਂ ਜਾਂਦੀਆਂ, ਉਹਦੇ ਵਾਸਤੇ ਸਪੈਸ਼ਲ ਕੁਰਸੀ ਲਿਆ ਕੇ ਗੁਰੂ ਦੇ ਬਰਾਬਰ ਲਿਆ ਕੇ ਉਹਨੂੰ ਬਿਠਾਇਆ ਜਾਂਦਾ ਹੈ। ਉੱਥੇ ਮਰਜ਼ਾਦਾ ਦੀਆਂ ਧੱਜੀਆਂ, ਅਸੀਂ ਬੇਅਦਬੀ ਤੇ ਰੌਲਾ ਪਾਉਂਦੇ ਹਾਂ, ਕੀ ਇਹ ਗੁਰੂ ਦੀ ਬੇਅਦਬੀ ਨਹੀਂ? ਸਾਧ ਸੰਗਤ, ਇਹਨਾਂ ਚੀਜ਼ਾਂ ਤੇ ਸੁਚੇਤ ਹੋਵੋ। ਜਿਹੜੇ ਲੀਡਰਾਂ ਨੂੰ ਅਸੀਂ ਇੱਦਾਂ ਪਰੋਸਦੇ ਹਾਂ ਨਾ, ਉਹੀ ਸਾਡੇ ਡਾਂਗਾਂ ਲਾਉਂਦੇ ਨੇ। ਆਹ ਵੇਖੋ ਤੁਸੀਂ ਕੀ ਕੁਝ ਹੋਇਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਅੱਧੀ ਰਾਤ ਨੂੰ ਸਾਡੇ ਲੋਕਾਂ ਨੂੰ ਡਿਟੇਨ ਕੀਤਾ ਗਿਆ, ਟੈਂਟ ਪਾੜੇ, ਤੰਬੂ ਪਾੜੇ, ਪੱਖੇ ਲਾਹ ਲਏ, ਐਲ ਈ ਡੀਆਂ ਲਾਹ ਲਈਆਂ, ਕਿੰਨਾ ਸਮਾਨ ਉੱਥੋਂ ਜ਼ਬਤ ਕਰ ਲਿਆ। ਹਲੇ ਪੁਲਿਸ ਪਤਾ ਕੀ ਕਹਿੰਦੇ, ਸਾਡੇ ਕੋਲ ਸਮਾਨ ਨਹੀਂ ਗਾ ਜੀ, ਸਾਨੂੰ ਤੇ ਪਤਾ ਹੀ ਨਹੀਂ। ਪਟਿਆਲਾ ਐਸ ਐਸ ਪੀ ਜਿਹੜੇ ਨਾਨਕ ਸਿੰਘ ਨੇ, ਉਹ ਕਹਿੰਦੇ ਜੀ ਇਹ ਤਾਂ ਹੋ ਹੀ ਨਹੀਂ ਸਕਦਾ। ਲੈ ਦੱਸੋ, ਮੈਂ ਅਜੋਕੇ ਸਮੇਂ ਦੀ ਗੱਲ ਤਾਂ ਕਰ ਰਿਹਾ, ਸਾਨੂੰ ਪਤਾ ਲੱਗ ਜੇ ਥੋੜ੍ਹਾ ਬਹੁਤਾ, ਕਿਉਂਕਿ ਜੇ ਅਸੀਂ ਚੰਗਾ ਕਰਾਂਗੇ, ਚੰਗਾ ਮੈਸੇਜ ਦੇਵਾਂਗੇ ਤੇ ਸਾਧ ਸੰਗਤ ਅਗਲੇ ਦੇ ਮਨ ਵਿੱਚ ਵੀ ਚੰਗਾ ਹੀ ਆਏਗਾ। ਤੇ ਜੇ ਅਸੀਂ ਇੱਦਾਂ ਕਰਾਂਗੇ ਫਿਰ ਅਗਲੇ ਤੋਂ ਚੰਗੇ ਦੀ ਭਾਵਨਾ ਰੱਖਣੀ ਵਿਅਰਥ ਹੈ ਗੱਲ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਮਝੀਏ ਗੁਰਮੁਖ ਪਿਆਰਿਓ, ਇੱਕ ਭਾਵਨਾ ਰੱਖੀਏ, ਜੇ ਪਿਆਰ ਵੰਡਾਂਗੇ ਤੇ ਪਿਆਰ ਮਿਲੇਗਾ, ਜੇ ਨਫ਼ਰਤ ਵੰਡਾਂਗੇ ਤੇ ਨਫ਼ਰਤ ਮਿਲੇਗੀ। ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਯਾਦ ਰੱਖਿਓ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਿਧਾਂਤ ਨੂੰ ਯਾਦ ਰੱਖਿਓ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਯਾਦ ਰੱਖਿਓ। ਸਤਿਗੁਰੂ ਨੇ ਸਾਨੂੰ ਪਿਆਰ ਵੰਡਣਾ ਸਿਖਾਇਆ ਤੇ ਨਿਮਰਤਾ ਭਾਵਨਾ ਵੀ ਹੋਵੇ, ਤੇ ਹਾਂ ਜਿੱਥੇ ਸਾਡੇ ਹੱਕ ਦੀ ਗੱਲ ਹੋਵੇ ਉੱਥੇ ਅਸੀਂ ਨਿਮਰਤਾ ਨਹੀਂ, ਉੱਥੇ ਅਸੀਂ ਕੁਝ ਨਾ ਕੁਝ ਅੜਨਾ ਵੀ ਸਿੱਖੀਏ। ਸਾਧ ਸੰਗਤ, ਇਹ ਚੀਜ਼ਾਂ ਵੀ ਸਮਝਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ।